ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਯਾਤਰਾ ਜੋ ਨਨਕਾਣਾ ਸਾਹਿਬ ਤੋਂ ਹੋ ਕੇ ਸ਼੍ਰੀ ਕਰਤਾਰਪੁਰ ਸਾਹਿਬ, ਜਿੱਥੇ ਗੁਰੂ ਸਾਹਿਬਾਨ ਆਖਰੀ ਸਮੇਂ ਸਮਾਂ ਬਤੀਤ ਕੀਤਾ, ਜੋ ਕਿ ਉੱਨੀ ਸੌ ਉੱਨੀ ਸੌ ਸੰਤਾਲੀ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਸ਼ਾਇਦ ਇੱਥੇ ਕੋਈ ਖਾਸ ਗੁਰੂ ਘਰ ਨਹੀਂ ਸੀ ਬਣਿਆ। ਚਲੋ, ਕੁਝ ਸਾਲ ਪਹਿਲਾਂ ਦੋਵਾਂ ਸਰਕਾਰਾਂ ਨੇ ਰਲ ਮਿਲ ਕੇ ਬਹੁਤ ਵੱਡਾ, ਬਹੁਤ ਸ਼ਾਨਦਾਰ ਗੁਰੂ ਘਰ ਬਣਾਇਆ। ਇਹ ਇਮਾਰਤ ਕਰਤਾਰਪੁਰ ਸਾਹਿਬ ਦਰਬਾਰ ਸਾਹਿਬ ਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਪਣੇ ਆਖਰੀ ਸਮੇਂ 'ਚ ਰਹੇ ਸੀ, ਜਿੱਥੇ ਉਹ ਜੋਤੀ ਜੋਤ ਸਮਾਏ ਸੀ। ਇਹ ਸਾਰਾ ਉਹਨਾਂ ਦਾ ਆਸ-ਪਾਸ ਬਹੁਤ ਇਮਾਰਤਾਂ ਨੇ, ਰਹਿਣ ਦਾ ਇੰਤਜ਼ਾਮ ਕੀਤਾ ਆ ਹਰ ਚੀਜ਼ ਦਾ। ਇਹ ਉਹ ਸਾਹਮਣੇ ਜੋ ਨਜ਼ਰ ਆ ਰਹੀ ਹੈ, ਇਹ ਉਹ ਖੂਹ ਹੈ ਜਿੱਥੋਂ ਗੁਰੂ ਸਾਹਿਬਾਨ ਨੇ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਸੀ ਤੇ ਇੱਥੇ ਹੀ ਉਹਨਾਂ ਦਾ ਅੰਤਮ ਸਮਾਂ ਰਿਹਾ। ਇੱਕ ਬਿਲਕੁਲ ਹੀ ਨਾਲ ਮੁਸਲਮਾਨ ਭਰਾਵਾਂ ਨੇ ਸਮਾਧ ਬਣਾਈ ਹੈ ਵੀ ਉਹਨਾਂ ਨੇ ਉਹਨਾਂ ਦੇ ਨਾਮ ਤੇ ਇੱਥੇ ਚਾਦਰ ਚੜ੍ਹਾਈ ਅਤੇ ਸਮਾਧ ਦਾ ਰੂਪ ਦਿੱਤਾ। ਇਹ ਉਹ ਜਗ੍ਹਾ, ਇਸ ਪਵਿੱਤਰ ਅਸਥਾਨ ਤੇ ਮੁਸਲਮਾਨ ਭਾਈ ਭਾਈਚਾਰੇ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ। ਇਹ ਉਹ ਸਥਾਨ, ਕਿਉਂਕਿ ਜੋ ਸੁਣਿਆ ਹੈ ਵੀ ਮੁਸਲਮਾਨ ਵੀਰ ਤੇ ਸਿੱਖ ਵੀਰ ਆਪਣਾ ਆਪਣਾ ਕਹਿ ਰਹੇ ਸੀ ਵੀ ਸਾਡਾ ਗੁਰੂ ਹੈ, ਸਾਡਾ ਗੁਰੂ, ਲੇਕਿਨ ਬਾਅਦ ਵਿੱਚ ਇੱਥੇ ਉਹਨਾਂ ਨੇ ਮਸ- ਸਮਾਧ ਬਣਾਈ ਅਤੇ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਬਣਾਇਆ। ਇਹ ਉਹ ਪਵਿੱਤਰ ਖੂਹ ਹੈ। ਜਿੱਥੋਂ ਗੁਰੂ ਸਾਹਿਬਾਨ ਖੇਤਾਂ ਨੂੰ ਪਾਣੀ ਲਾਉਂਦੇ ਹੁੰਦੇ ਸੀ।
ਇਹ ਗੋਲਾ ਜੋ ਇਹ ਗੋਲਾ ਹੈ, ਇਹ ਭਾਰਤੀ ਸੈਨਾ ਨੇ ਉੱਨੀ ਸੌ ਇਕਹੱਤਰ ਚ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਨੂੰ ਨਸ਼ਟ ਕਰਨ ਲਈ ਸੁੱਟਿਆ ਸੀ। ਅਕਾਲ ਪੁਰਖ ਵਾਹਿਗੁਰੂ ਜੀ ਦੀ ਖਾਸ ਰਹਿਮਤ ਸਦਕਾ ਇਹ ਗੋਲਾ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ ਅਤੇ ਗੁਰਦੁਆਰਾ ਸਮਾਧ ਮਜ਼ਾਰ ਸਾਹਿਬ ਜੀ ਨੂੰ ਨਸ਼ਟ ਹੋਣ ਤੋਂ ਬਚਾ ਲਿਆ। ਦੱਸਣਯੋਗ ਇਹ ਇਹ ਗੱਲ ਹੈ ਕਿ ਇਹ ਪਵਿੱਤਰ ਖੂਹ ਸਾਹਿਬ ਹੈ ਜਿਸ ਤੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸੀ। ਇਹ ਗੋਲਾ ਭਾਰਤੀ ਹਵਾਈ ਸੈਨਾ ਨੇ ਜਦੋਂ ਜੰਗ ਹੋਈ ਸੀ ਇਕਹੱਤਰ ਦੀ, ਉਦੋਂ ਸੁੱਟਿਆ ਗਿਆ ਸੀ। ਸੋ ਹੋਰ ਕੋਈ ਵੀਡੀਓ ਨਵੀਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ ਗੁਰੂ ਘਰ ਦੇ ਦਰਸ਼ਨਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।